ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸੀਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਨਮਸਕਾਰ ਜੀ, ਮੇਰਾ ਨਾਮ ਰਣਧੀਰ ਸਲਾਰੀਆ, ਪਿੰਡ ਡੱਲਾ ਗੋਰੀਆ। ਤੇ ਮੈਂ ਹੁਣ ਇਹ ਟਾਈਮ ਸਰਪੰਚ ਚੁਣਿਆ ਗਿਆ, ਲੋਕਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਇਸ ਤੋਂ ਵੱਧ ਤੋਂ ਵੱਧ ਅਸੀਂ ਚੰਗੇ ਤੋਂ ਚੰਗਾ ਕੰਮ ਕਰਕੇ ਲੋਕਾਂ ਨੂੰ ਦੱਸਾਂਗੇ।
ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣੇ?
ਕੰਮ ਤੇ ਸਰ ਬਹੁਤ ਹੋਣ ਵਾਲੇ ਆ ਪਿੰਡ ਦੇ ਵਿੱਚ। ਹੁਣ ਇੱਕ ਅਸੀਂ ਅਜੇ ਤੱਕ ਕੰਪਲੀਟ ਕੀਤਾ, ਜਿਹੜੇ ਕਚਰੇ ਵਾਲੀ ਪਿੱਟਾਂ ਬਣਦੀਆਂ, ਉਹ ਅਸੀਂ ਬਣਾਈਆਂ, ਉਹ ਕੰਪਲੀਟ ਕੀਤੀਆਂ। ਤੇ ਹੁਣ ਪਿੱਛੇ ਪੈਸੇ ਮਿਲੇ ਆ ਦੁਬਾਰਾ ਫਿਰ, ਤੇ ਉਹ ਗਲੀਆਂ ਦਾ ਕੰਮ ਸ਼ੁਰੂ ਕੀਤਾ। ਔਰ ਅਸੀਂ ਕੀਤਾ ਇਸ ਹਿਸਾਬ ਨਾਲ ਵੀ ਕਿਸੇ ਦੀ ਸਾਂਝ ਵਾਲਾ ਕੰਮ ਨਹੀਂ ਕਰਨਾ ਵੀ ਮੇਰੀ ਉੱਧਰ ਸਾਂਝ ਆ ਤੇ ਉੱਧਰ ਬਣਾ ਦਈਏ। ਇੱਕ ਸਾਈਡ ਤੋਂ ਅਸੀਂ ਬਣਾਉਂਦੇ, ਪੂਰਾ ਕੰਪਲੀਟ ਕਰਦੇ ਆ ਰਹੇ ਹਾਂ। ਇੱਦਾਂ ਚੱਲ ਰਿਹਾ। ਦੇਖੋ ਹੁਣ ਜਿੰਨਾ ਕੁ ਹੋਏਗਾ ਕਰਾਂਗੇ ਅਸੀਂ ਉਹਦੇ 'ਚ।
ਸਰ, ਤੁਸੀਂ ਆਮ ਦੇਖਿਆ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਉਹ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਪਿੰਡ ਤੁਹਾਡੇ ਵਿੱਚ ਕੋਈ ਇੱਦਾਂ ਦੀ ਸਹੂਲਤ, ਕੋਈ ਫੈਸਿਲਿਟੀ ਹੈਗੀ ਆ?
ਇਹ ਤੇ ਸਾਡੇ ਵੀ ਕਾਰਵਾਈ ਰਜਿਸਟਰਾਂ ਦੇ ਵਿੱਚ ਦਰਜ ਆ ਜੀ। ਅਸੀਂ ਜੋ ਮਤੇ ਪਾਉਂਦੇ ਆ ਪਿੰਡ ਦੇ ਵਿੱਚ, ਅਸੀਂ ਡਿਮਾਂਡ ਕੀਤੀ ਇੱਕ park, open gym, park with open gym, plus library ਔਰ ਇੱਕ ਪਾਰਕਿੰਗ। ਜਿੱਦਾਂ ਕੋਈ ਵੀ ਫੰਕਸ਼ਨ ਹੋ ਜਾਏ, ਸਾਡੇ ਇੱਥੇ ਪਾਰਕਿੰਗ ਕਰਨ ਲਈ ਜਗ੍ਹਾ ਨਹੀਂ ਹੈ, ਕਿਤੇ ਸਕੂਲ ਦੇ ਵਿੱਚ ਕਾਰਾਂ ਲਾ ਦਿਓ, ਉਹਦਾ ਅਲੱਗ ਜਗ੍ਹਾ ਰੱਖ ਲਈ, ਉਹ ਕੀਤਾ। ਤੇ ਕੰਮ ਤੇ ਇੱਦਾਂ ਸਰ ਬਹੁਤ ਹੋਣ ਵਾਲੇ ਕੰਮ।
ਤੋ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੀਕਾਂ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈ?
ਬਿਲਕੁਲ ਹੈਗੀ ਜੀ, ਕਿਉਂਕਿ ਮੈਂ ਖੁਦ ਇੱਕ ਸਾਲ ਤੋਂ ਘੁੰਮ ਰਿਹਾ ਪਿੱਛੇ, ਇਹਨਾਂ ਦੀ ਸਾਈਟ ਹੀ ਨਹੀਂ ਖੁੱਲਦੀ। ਜੇ ਕੋਈ ਮਰ ਗਿਆ, ਐਕਸਪਾਇਰ ਹੋ ਗਿਆ, ਤੇ ਉਹਦੇ ਕੱਟਣ ਲਈ ਸਿਰਫ ਕਹਿੰਦੇ ਵੀ ਉਹ ਕੱਟੇ ਹੀ ਜਾਣਗੇ। ਜੇ ਕਿਸੇ ਦੇ ਸ਼ਾਦੀ ਕਰਕੇ ਉਹ ਨੂੰਹ ਆ ਗਈ ਆ, ਬਹੂ ਆ ਗਈ ਆ, ਤੇ ਉਹਦੇ ਐਡ ਕਰਨ ਦਾ ਹੈ ਨਹੀਂ ਇਹਨਾਂ ਨੂੰ। ਇਦਾਂ ਦੇ ਸਿਸਟਮ ਹੈ।
ਫਿਲਹਾਲ ਸਾਈਟ ਨਹੀਂ ਖੁੱਲੀ ਹੈ, ਸਾਈਟ ਦੀ ਸਮੱਸਿਆ।
ਬਸ ਇਹੀ ਕਹਿੰਦੇ, ਇਹ ਜਦੋਂ ਜਾਓ, ਸਾਈਟ ਨਹੀਂ ਖੁੱਲੀ, ਸਾਈਟ ਨਹੀਂ ਖੁੱਲੀ, ਸਾਈਟ ਬੰਦ ਆ।
ਸੋ ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ। ਉਹ ਤੁਹਾਡੀ ਅਗਵਾਈ ਦੀ ਕਿਵੇਂ ਦੇਖਿਆ ਜਾਏਗਾ?
ਸਾਡੇ ਕਰਕੇ ਖੁਸ਼ ਨਹੀਂ ਜੀ। ਮਨਰੇਗਾ 'ਚ, ਨਰੇਗਾ 'ਚ ਕੰਮ ਕਰਕੇ ਖੁਸ਼ ਨਹੀਂ, ਕਿਉਂਕਿ ਇਹਨਾਂ ਦੀ ਪੇਮੈਂਟ ਦਾ ਪਤਾ ਨਹੀਂ ਕਦੋਂ ਆਣੀ। ਇੱਕ ਤਾਂ 235 ਕੇ 45 ਰੁਪਏ ਦੇ ਰਹੇ ਆ ਸ਼ਾਇਦ, ਉਹ ਵੀ ਹੁਣ 4 ਮਹੀਨੇ ਹੋ ਗਏ, ਜਿਹੜੇ ਉਹ ਚਾਰ ਪੰਜ ਬੰਦੇ ਲੱਗੇ ਆ, ਉਹ ਵੀ ਹੱਥ ਜੋੜ ਗਏ ਆ ਵੀ ਅਸੀਂ ਨਹੀਂ ਇੰਨੀ ਦੇਰ ਵੇਟ ਕਰ ਸਕਦੇ।
ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ, ਸਕੂਲ 'ਚ ਕੋਈ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਤੇ ਅਪਗ੍ਰੇਡ ਦਾ ਕੀ ਕਹਿ ਸਕਦੇ ਵੀ ਆਬਾਦੀ ਦੇ ਹਿਸਾਬ ਨਾਲ ਬੱਚੇ ਘੱਟ ਆ ਉੱਥੇ, ਉਹ ਨਹੀਂ ਅਸੀਂ ਕਰ ਸਕਦੇ, ਪਰ ਜਿੰਨੇ ਵੀ ਹੈਗੇ ਆ ਉਹ ਵਧੀਆ ਸਟਾਫ ਸਭ ਮੈਨੇਜ ਆ ਉੱਥੇ, ਠੀਕ ਆ। ਮਿਡ ਡੇ ਮੀਲ ਤੱਕ ਜਾ ਕੇ ਚੈੱਕ ਕਰ ਲਿਆ ਅਸੀਂ, ਸਭ ਠੀਕ ਚੱਲ ਰਿਹਾ।
ਕਿੰਨਵੀਂ ਤੱਕ ਦੇ ਸਕੂਲ ਪੂਰਾ ਪਿੰਡ?
ਪੰਜਵੀਂ ਤੱਕ ਪ੍ਰਾਇਮਰੀ ਹੈ ਜੀ।
ਕੀ ਲੱਗਦਾ ਨਹੀਂ ਵੀ ਅਪਗ੍ਰੇਡ ਅੱਠਵੀਂ ਤੱਕ
ਬੱਚੇ ਜਾਂ ਮੈਂ ਕਿਹਾ 40-45 ਬੱਚੇ ਹੋਣੇ ਸਾਰੇ।
ਇਹਦਾ ਕਾਰਨ ਕੀ, ਪ੍ਰਾਈਵੇਟ ਸਕੂਲਾਂ ਵੱਲ ਰੁਝਾਨ ਜ਼ਿਆਦਾ ਹੋਣ ਕਰਕੇ ਤੇ ਤਾਂ ਮਤਲਬ ਗਿਣਤੀ ਘੱਟ?
ਸਰ, ਸਾਡੇ ਲਾਗੇ ਇੱਥੇ ਮੇਰੇ ਖਿਆਲ 1 ਕਿਲੋਮੀਟਰ ਦੂਰ ਆ ਗਿਆ ਸਕੂਲ ਸੰਤ ਕਬੀਰ ਕਰਕੇ। ਦੇਖ ਲਓ ਜਾ ਕੇ ਤੁਸੀਂ ਆਪ ਖੁਦ ਜਾ ਕੇ ਦੇਖ ਲਓ ਵੀ ਉਹਨਾਂ ਦਾ ਕੀ ਫਰਕ ਹੈ ਤੇ ਇਹਨਾਂ ਦਾ ਕੀ ਫਰਕ ਹੈ। ਤੇ ਇਹ ਵੀ ਮਾਡਰਨ ਆ, ਇਹਨਾਂ ਨੇ ਵੀ ਉਹ ਇੰਟਰਨੈਟ ਵਗੈਰਾ ਉੱਥੇ ਉਹ ਟੀਵੀ ਟਾਵੀ ਰੱਖਿਆ ਪਿਆ ਵੀ ਸਭ ਕੁਝ ਦੱਸਦੀ, ਪਰ ਹੈ ਹੀ ਨਹੀਂ। ਉਹ ਕਹਿੰਦੀ ਇੱਕ ਤਾਂ ਹੁੰਦਾ ਨਾ ਜ਼ਬਰਦਸਤੀ ਪੜ੍ਹਾਉਣਾ ਵੀ ਬੱਚੇ ਨੂੰ, ਉਹ ਇਹਨਾਂ ਕੋਲ ਸਰਕਾਰੀ ਨਹੀਂ ਕਰ ਸਕਦੇ, ਉਹ ਕਰ ਸਕਦੇ।
ਪਰ ਸਰਕਾਰ ਇਹ ਕਿ ਦਾਅਵੇ ਕਰ ਰਹੀ ਆ ਵੀ ਸਿੱਖਿਆ 'ਚ ਕਾਫੀ ਸੁਧਾਰ ਆਇਆ, ਸਕੂਲ ਐਮੀਨੈਂਸ ਕੀਤੇ ਗਏ ਆ, ਪੇਂਡੂ ਖੇਤਰ ਕਾਫੀ ਸੁਧਾਰ ਕੀਤਾ ਗਿਆ।
ਉਹ ਹੁੰਦਾ ਜਿੱਥੇ ਸਰਕਾਰ ਬੈਠੀ ਆ ਉਹਦੇ ਲਾਗੇ ਕਿਸੇ ਸਕੂਲ 'ਚ ਹੋਏ, ਸਾਡੇ ਤੇ ਇੱਥੇ ਇਦਾਂ ਦਾ ਕੁਝ ਨਹੀਂ ਹੈਗਾ।
ਜੀ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਲੈ ਕੇ ਕਿਵੇਂ ਦੇਖਦੇ ਹੋ?
ਇਹ ਬਹੁਤ ਵਧੀਆ ਜੀ, ਬਹੁਤ ਹੀ ਚੰਗਾ। ਇਹੀ ਕੰਮ ਹੈ ਜਿਹੜਾ ਸਰਕਾਰ ਦਾ ਇੱਕ ਨੰਬਰ ਤੇ ਜਾਏਗਾ ਜੇ ਇਹ ਕੰਪਲੀਟ ਕਰ ਪਾਈ ਤਾਂ। ਵੀ ਜਦੋਂ ਘਰਾਂ ਦੇ ਘਰ ਉੱਜੜ ਗਏ, ਜੇ ਸਰਕਾਰ ਦਾ ਇਹ ਕਦਮ ਪੂਰਾ ਕਾਮਯਾਬ ਹੋ ਜਾਂਦਾ, ਇਹ ਤਾਂ ਬੜੀ ਚੰਗੀ ਗੱਲ ਹੈ ਸਰ।
ਸੋ ਅਸੀਂ ਕੀਤਾ
ਅਸੀਂ ਇਹ ਗੱਲ 'ਚ ਅਸੀਂ ਪੂਰਾ ਸਰਕਾਰ ਦੇ ਨਾਲ ਆ, 101% ਨਾਲ ਆ ਵੀ ਇਹ ਕੰਮ ਬਿਲਕੁਲ ਸਹੀ ਹੈ।
ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕੁਐਸਚਨ ਕੀਤਾ ਕਿ ਆਪ ਜੀ ਦੇ ਪਿੰਡ ਨੂੰ ਕਿਵੇਂ ਦੇਖਦੇ ਹੋ?
ਵੀ ਠੀਕ ਆ, ਪਿੰਡ ਦੇ ਹਿਸਾਬ ਨਾਲ ਏਦਾਂ ਵੀ ਸਾਡੇ ਪਿੰਡ ਦੇ ਵਿੱਚ ਇੰਨਾ ਜ਼ਰੂਰ ਹੈ ਕਿ ਸਮੈਕ ਸਮੂਕ ਵਾਲਾ ਕੁਝ ਨਹੀਂ ਹੈਗਾ ਚੱਕਰ। ਔਰ ਪਿੰਡ ਸਾਡਾ ਏਦਾਂ ਕਿ ਪਾਕਿਸਤਾਨ ਤੋਂ ਆਏ ਆ ਸਾਰੇ, ਇੱਕ ਦੂਜੇ ਨਾਲ ਪੁਰਾਣੇ ਹੈਗੇ, ਜੇ ਉਹਦਾ ਬੱਚਾ ਵੀ ਕੋਈ ਗਲਤ ਕਰੇਗਾ ਤੇ ਦੂਜਾ ਉਹਦੇ ਘਰ ਕੰਪਲੇਂਟ ਲੈ ਕੇ ਚੱਲ ਜਾਂਦਾ। ਇਹਦਾ ਥੋੜਾ ਕਾਫੀ ਫਰਕ ਪੈਂਦਾ। ਤੇ ਬੱਚੇ ਕੋਈ ਇਦਾਂ ਦੇ ਸਮੈਕ ਸਮੂਕ ਵਾਲੇ ਚੱਕਰ ਦੇ ਵਿੱਚ ਨਹੀਂ ਹੈਗੇ। ਮੈਂ ਕਹਿੰਦਾ ਚਿੱਟੇ ਚੁੱਟੇ ਦੇ ਚੱਕਰ 'ਚ ਨਹੀਂ ਹੈਗੇ।
ਬਿਲਕੁਲ ਠੀਕ ਪਿੰਡ ਆ।
ਬਿਲਕੁਲ ਠੀਕ ਹੈ।
ਔਰ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਅਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਅਸੀਂ ਤਾਂ ਸਾਰੇ ਇਹੀ ਆ ਜਾ ਕੇ ਇਹਨਾਂ ਨੂੰ ਇੱਕ ਵਾਰੀ ਤੁਹਾਨੂੰ ਕਹਿੰਦੇ ਵੀ ਓਪਨ ਜਿਮ, ਬੱਚੇ ਜਾਣਗੇ ਆਪਣੇ ਸਿਹਤ ਸੂਹਤ ਬਣਾਉਣ ਉੱਥੇ, ਤੇ ਇੱਕ ਗਰਾਊਂਡ ਦਾ ਦਿੱਤਾ, ਜੇ ਉਹ ਕੰਮ ਸਿਰੇ ਚੜ੍ਹ ਗਿਆ ਤੇ ਗਰਾਊਂਡ ਬਣਾ ਕੇ ਦਿਆਂਗੇ, ਬੱਚੇ ਆ ਕੇ ਖੇਡਾਂ ਵਾਲੇ ਪਾਸੇ ਪੈ ਜਾਣ, ਆਪਣੇ ਬਚ ਜਾਣ ਨਸ਼ਿਆਂ ਤੋਂ। ਇਸ ਤੋਂ ਉੱਪਰ ਤੇ ਕੁਝ ਮੇਰਾ ਖਿਆਲ ਹੈ ਨਹੀਂ।
ਸੋ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਸਰ, ਪਹਿਲੀ ਗੱਲ ਤੇ ਸਾਡੀ ਕੋਸ਼ਿਸ਼ ਤੇ ਇਹੀ ਹੁੰਦੀ ਹੈ ਵੀ ਇੱਥੇ ਹੀ ਮਨਾ ਲਓ। ਔਰ ਮੇਰਾ ਖਿਆਲ ਹੈ ਤਿੱਬਾ ਥਾਣਾ ਸਾਨੂੰ ਪੈਂਦਾ, ਤੁਸੀਂ ਜਾ ਕੇ ਪੁੱਛ ਸਕਦੇ ਆ, ਸਾਰੇ ਪਿੰਡਾਂ 'ਚ ਇਲਾਕੇ 'ਚ ਸ਼ਰੀਫ ਪਿੰਡ ਸਾਡਾ ਹੀ ਗਿਣਿਆ ਗਿਆ। ਵੀ ਇਹ ਲੜਦੇ ਵੀ ਹੈਗੇ, ਅਸੀਂ ਨਹੀਂ ਕਹਿੰਦੇ ਵੀ ਲੜਦੇ ਨਹੀਂ ਹੈਗੇ, ਲੜਾਈਆਂ ਇੱਥੇ ਵੀ ਹੁੰਦੀਆਂ, ਪਰ ਕੋਸ਼ਿਸ਼ ਇਹ ਵੀ ਇੱਥੇ ਖਤਮ ਕਰ ਲਓ।
ਜੇ ਕਿਸੇ ਨੇ ਗਲਤੀ ਕੀਤੀ ਹੈ ਤੇ ਉਹ ਚੱਲ ਵੀ ਮਾਫੀ ਮੰਗ ਲਾ। ਜੇ ਲੋਕਾਂ ਦੇ ਝਗੜੇ ਪਿੰਡ ਦੇ ਵਿੱਚ ਹੀ ਖਤਮ ਹੋ ਜਾਣ ਤੇ ਲੋਕਾਂ ਦਾ ਵੀ ਪੈਸਾ ਬਚ ਜਾਂਦਾ, ਉਹਨਾਂ ਦਾ ਟਾਈਮ ਬਚ ਜਾਂਦਾ, ਕਿੱਥੇ ਥਾਣੇ ਤੋਂ ਕੋਰਟ ਕਚਹਿਰੀ 'ਚ ਧੱਕੇ ਖਾਣਗੇ, ਪੈਸੇ ਦੇਣਗੇ ਉੱਥੇ। ਤੇ ਸਰਪੰਚਾਂ ਨੂੰ ਚਾਹੀਦਾ ਵੀ ਇਦਾਂ ਵੀ ਪਿੰਡਾਂ ਦੇ ਵਿੱਚ ਝਗੜੇ ਇੱਥੇ ਹੀ ਖਤਮ ਕਰ ਦੇਣ, ਲੋਕਾਂ ਦਾ ਫਾਇਦਾ ਹੋ ਜੂ ਕੁਛ।
ਸਰ, ਕਈ ਵਾਰੀ ਸੈਂਟਰਲ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ। ਉਹ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਮੈਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਦੱਸ ਚੁੱਕਿਆ ਵੀ ਸਾਡਾ ਪਿੰਡ ਸ਼ਰੀਫਾਂ 'ਚ ਗਿਣਿਆ ਜਾਂਦਾ। ਇਹ ਧੜੇਬੰਦੀ ਨਹੀਂ। ਹੁਣ ਜੇ ਮੰਨ ਲਓ ਪਿਛਲੀ ਸਰਕਾਰ ਹੈਗੀ ਕਾਂਗਰਸ ਦੀ, ਤੇ ਸਾਰੇ ਜਣੇ ਉਹ ਬੰਦੇ ਨਾਲ ਸਹਿਮਤ ਸੀ, ਧੜੇਬੰਦੀ ਵਾਲੀ ਕੋਈ ਗੱਲ ਨਹੀਂ। ਹੁਣ ਮੈਂ ਜੇ ਆਪ ਵਾਲਿਆਂ ਨਾਲ ਤੇ ਮੇਰਾ ਖਹਿਣਾ ਬਹੁਤਾ ਨਹੀਂ ਤੇ 90% ਤੇ ਮੇਰੇ ਨਾਲ ਸਹਿਮਤ ਹੈਗੇ ਆ। ਤੇ ਕੋਈ ਇਦਾਂ ਦੀ ਗੱਲ ਨਹੀਂ, ਇਸ ਲਈ ਕੁਝ ਵੀ ਆਇਆ ਤਾਂ ਸਭ ਇਹ ਵੀ ਨਹੀਂ। ਇੱਕ ਚੀਜ਼ ਹੋਰ, ਇਲੈਕਸ਼ਨ ਆ ਗਏ, ਪਿੰਡਾਂ ਦੇ ਵਿੱਚ ਗਰੁੱਪ ਬਣ ਜਾਂਦੇ ਆ, ਹਾਂ ਜੀ, ਉਹ ਆਮ ਆਦਮੀ ਪਾਰਟੀ ਦਾ, ਇਹ ਕਾਂਗਰਸ ਦਾ, ਇਹ ਅਕਾਲੀ ਪਾਰਟੀ ਦਾ। ਸਾਡੇ ਪਿੰਡ ਦੇ ਵਿੱਚ ਇਦਾਂ ਕੁਝ ਨਹੀਂ ਹੈਗਾ ਜੀ। ਠੀਕ ਆ, ਹੁੰਦੇ ਲੋਕ ਸ਼ਾਮ ਨੂੰ ਇਕੱਠੇ ਹੁੰਦਾ ਵੀ ਉਹ ਅੱਜ ਇੱਕ ਪਾਰਟੀ ਕਰ ਰਹੀ ਹੈ ਪ੍ਰੋਗਰਾਮ, ਅੱਜ ਦੂਸਰੀ ਪਾਰਟੀ ਕਰ ਰਹੀ ਹੈ। ਸਾਡੇ ਇਹ ਨਹੀਂ ਵੀ ਅੱਜ ਜੇ ਮੈਂ ਆਮ ਆਦਮੀ ਪਾਰਟੀ ਨੂੰ ਵੋਟ ਪਾਣੀ ਜਾਂ ਮੈਂ ਕਾਂਗਰਸ ਨੂੰ ਪਾਣੀ ਤੇ ਮੈਂ ਉਧਰ ਹੀ ਜਾਣਾ, ਦੂਜੇ ਪਾਸੇ ਨਹੀਂ ਜਾਣਾ। ਸਾਡੇ ਸਾਰੇ ਜਾ ਕੇ ਸੁਣਨਗੇ ਉੱਥੇ ਵੀ ਹਾਂ, ਇਹ ਕੀ ਕਹਿੰਦੇ ਆ, ਉਹ ਕੀ ਕਹਿੰਦੇ ਆ ਤੇ ਉਹ ਕੀ ਕਹਿੰਦੇ ਆ।
ਸੋ ਸਰਪੰਚ ਸਾਹਿਬ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਅਸੀਂ ਸਾਰੇ ਇਦਾਂ ਹੁਣ 8-10 ਮਹੀਨੇ ਹੋ ਗਏ ਸਰਪੰਚ ਬਣੇ ਤੇ ਕੰਮ ਸ਼ੁਰੂ ਕਰ ਰਹੇ ਹਾਂ। ਇੱਕ ਤੇ ਅਸੀਂ ਗਲੀਆਂ ਦਾ ਕੀਤਾ ਸ਼ੁਰੂ ਹੁਣ, ਔਰ ਇੱਕ ਸਾਈਡ ਤੋਂ ਅਸੀਂ ਕੰਪਲੀਟ ਕਰਦੇ ਆ ਰਹੇ ਹਾਂ ਵੀ ਕੋਈ ਗਲੀ ਪਿੱਛੇ ਰਹਿ ਨਾ ਜਾਏ। ਇਦਾਂ ਨਹੀਂ ਕਿ ਮੇਰਾ ਸਾਂਝਦਾਰ ਆ ਤੇ ਮੈਂ ਉਹਦੀ ਬਣਾ ਦਿਆਂ ਤੇ ਦੂਜੇ ਦੀ ਰਹਿ ਦਿਆਂ, ਇੱਕ ਸਾਈਡ ਤੋਂ ਕੰਪਲੀਟ ਕਰਦੇ ਆ ਰਹੇ ਹਾਂ। ਤੇ ਇਹੀ ਕੰਮ ਚੱਲ ਸ਼ੁਰੂ ਹੈ ਇਸ ਵੇਲੇ। ਤੇ ਇੱਕ ਪਹਿਲੋਂ ਅਸੀਂ ਕਚਰੇ ਦੀ ਪਿੱਟਾਂ ਜਿਹੜੀ ਹੈਗੀ ਸੀ ਗੌਰਮੈਂਟ ਦੀ ਸਕੀਮ, ਉਹ ਅਸੀਂ ਕੰਪਲੀਟ ਕਰ ਚੁੱਕੇ ਹਾਂ।
ਉਹ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਤੇ ਇਹੀ ਆ ਵੀ ਮੇਰਾ ਜਿੰਨਾ ਸਾਥ ਦਿਓਗੇ ਤਾਂ ਉਨਾ ਹੀ ਮੈਂ ਉਹਦੇ ਕੋਲੋਂ ਵੱਧ ਚੜ੍ਹ ਕੇ ਤੁਹਾਡਾ ਸਾਥ ਦਿਆਂਗਾ, ਔਰ ਮੈਂ ਤੇ ਹਾਜ਼ਰ ਹੀ ਹਾਂ ਜੀ ਤੁਹਾਡੀ ਸੇਵਾ ਲਈ। ਔਰ ਇੱਕ ਗੱਲ ਹੋਰ ਵੀ ਹੈਗਾ, ਸਰਪੰਚ ਮੈਂ ਇਕੱਲਾ ਨਹੀਂ ਹੈਗਾ, ਇਹ ਜਿੰਨੇ ਮੇਰੇ ਪਿੰਡ ਦੇ ਆ, ਸਾਰੇ ਸਰਪੰਚ ਹੀ ਆ। ਔਰ ਜਿੱਦਾਂ ਵੀ ਫੈਸਿਲਿਟੀ ਸਰਕਾਰ ਵੱਲੋਂ ਮਿਲੇਗੀ ਵੀ ਇਹ ਕੰਮ ਇਹ ਇਦਾਂ ਕਰਨਾ, ਇਹ ਇਦਾਂ ਕਰਨਾ, ਅਸੀਂ ਉਹ ਲੜੀਵਾਰ ਉਸੇ ਹਿਸਾਬ ਨਾਲ ਪਿੰਡ ਦਾ ਕੰਮ ਕੰਪਲੀਟ ਕਰਦੇ ਜਾਵਾਂਗੇ।